ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਨੇ ਇੱਕ ਵੱਡਾ ਐਲਾਨ ਕੀਤਾ। ਉਹਨਾਂ ਦੇ ਇਸ ਨਵੇਂ ਐਲਾਨ ਤੋਂ ਬਾਅਦ ਹੁਣ ਕੈਨੇਡਾ 'ਚ ਪੜ੍ਹਾਈ ਲਈ ਜਾਣ ਵਾਲੇ ਸਟੂਡੈਂਟਸ ਲਈ ਮੁਸ਼ਕਲ ਵੱਧ ਸਕਦੀ ਹੈ। justin trudeau ਨੇ ਐਲਾਨ ਕੀਤਾ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਦਿੱਤੀ ਜਾਣ ਵਾਲੀ ਪਰਮਿਟ 'ਚ ਅਗਲੇ ਸਾਲ ਤੱਕ ਹੋਰ ਵੀ ਜ਼ਿਆਦਾ ਕਟੌਤੀ ਕਰ ਦਿੱਤੀ ਜਾਏਗੀ। ਇਸ ਬਾਰੇ 'ਚ ਉਹਨਾਂ ਨੇ ਇੱਕ ਐਕਸ ਤੇ ਪੋਸਟ ਵੀ ਕੀਤਾ। ਟਰੂਡੋ ਨੇ ਲਿਖਿਆ ਕਿ ਅਸੀਂ ਲੋਕ ਇਸ ਸਾਲ ਤੋਂ ਹੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਪੈਂਤੀ ਫੀਸਦ ਘੱਟ ਪਰਮਿਟ ਦੇ ਰਹੇ ਹਾਂ। ਅਗਲੇ ਸਾਲ ਯਾਨੀ ਕਿ ਸਾਲ ਦੋ ਹਜ਼ਾਰ ਪੱਚੀ 'ਚ ਦਸ ਫੀਸਦ ਦੀ ਹੋਰ ਕਟੌਤੀ ਕਰ ਦਿੱਤੀ ਜਾਏਗੀ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਲਿਖਿਆ ਕਿ ਇਮੀਗ੍ਰੇਸ਼ਨ ਨਾਲ ਸਾਡੀ ਅਰਥ ਵਿਵਸਥਾ ਨੂੰ ਫਾਇਦਾ ਪਹੁੰਚਦਾ ਹੈ, ਪਰ ਜਦ ਕੁਝ ਬੁਰੇ ਲੋਕ ਸਿਸਟਮ ਦਾ ਗਲਤ ਇਸਤੇਮਾਲ ਕਰਦੇ ਨੇ ਤੇ ਸਟੂਡੈਂਟਸ ਦਾ ਫਾਇਦਾ ਚੁੱਕਦੇ ਨੇ, ਤਾਂ ਸਾਨੂੰ ਉਹਨਾਂ ਤੇ ਕਾਰਵਾਈ ਕਰਨੀ ਪੈਂਦੀ ਹੈ। ਹਰ ਸਾਲ ਵੱਡੀ ਗਿਣਤੀ 'ਚ ਇੰਡੀਅਨ ਸਟੂਡੈਂਟ ਕੈਨੇਡਾ ਪੜ੍ਹਾਈ ਲਈ ਜਾਂਦੇ ਨੇ। ਅਜਿਹੇ 'ਚ ਕੈਨੇਡਾ ਸਰਕਾਰ ਦੇ ਇਸ ਫੈਸਲੇ ਨਾਲ ਉਹਨਾਂ ਸਟੂਡੈਂਟਸ ਲਈ ਅੱਗੇ ਮੁਸ਼ਕਲ ਖੜ੍ਹੀ ਹੋ ਸਕਦੀ ਹੈ। ਹਰ ਸਾਲ ਲੱਖਾਂ ਭਾਰਤੀ ਸਟੂਡੈਂਟ ਸਟੱਡੀ ਪਰਮਿਟ ਤੇ ਕੈਨੇਡਾ ਜਾ ਰਹੇ ਨੇ। ਟਰੂਡੋ ਸਰਕਾਰ ਦੇ ਮੁਤਾਬਕ ਕੈਨੇਡਾ ਸਾਲ ਦੋ ਹਜ਼ਾਰ ਪੱਚੀ 'ਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰਨ ਦਾ ਪਲਾਨ ਬਣਾ ਰਹੀ ਹੈ, ਜੋ ਦੋ ਹਜ਼ਾਰ ਚੌਵੀ 'ਚ ਜਾਰੀ ਹੋਣ ਵਾਲੇ ਚਾਰ ਲੱਖ ਪਚਾਸੀ ਹਜ਼ਾਰ ਪਰਮਿਟ ਤੋਂ ਦਸ ਫੀਸਦ ਘੱਟ ਨੇ। ਕੈਨੇਡਾ ਨੇ ਸਾਲ ਦੋ ਹਜ਼ਾਰ ਤੇਈ 'ਚ ਪੰਜ ਲੱਖ ਨੌ ਹਜ਼ਾਰ ਤਿੰਨ ਸੌ ਨੱਬੇ ਵਿਦੇਸ਼ੀ ਵਿਦਿਆਰਥੀਆਂ ਨੂੰ ਸਟੱਡੀ ਵੀਜ਼ਾ ਦਿੱਤਾ। ਸਾਲ ਦੋ ਹਜ਼ਾਰ ਚੌਵੀ ਯਾਨੀ ਕਿ ਇਸੇ ਸਾਲ 'ਚ ਸੱਤ ਮਹੀਨਿਆਂ ਅੰਦਰ ਇੱਕ ਲੱਖ ਪਚੱਤਰ ਹਜ਼ਾਰ ਨੌ ਸੌ ਵੀਹ ਸਟੂਡੈਂਟ ਵੀਜ਼ਾ ਮਨਜ਼ੂਰ ਕੀਤੇ ਗਏ ਨੇ। ਕੈਨੇਡਾ ਸਰਕਾਰ ਦੇ ਅਫੀਸ਼ੀਅਲ ਅੰਕੜਿਆਂ ਦੇ ਮੁਤਾਬਕ ਦੋ ਹਜ਼ਾਰ ਬਾਈ ਦੀ ਤੁਲਨਾ 'ਚ ਦੋ ਹਜ਼ਾਰ ਤੇਈ 'ਚ ਐਕਟਿਵ ਸਟੱਡੀ ਵੀਜ਼ਾ ਦੀ ਗਿਣਤੀ ਉਨੱਤੀ ਫੀਸਦ ਵਧੀ ਹੈ। ਦੋ ਹਜ਼ਾਰ ਤੇਈ 'ਚ ਐਕਟਿਵ ਸਟੱਡੀ ਵੀਜ਼ਾ ਦੀ ਗਿਣਤੀ ਤਕਰੀਬਨ ਦਸ ਲੱਖ ਚਾਲੀ ਹਜ਼ਾਰ ਸੀ। ਦਸ ਲੱਖ ਚਾਲੀ ਹਜ਼ਾਰ ਐਕਟਿਵ ਸਟੱਡੀ ਵੀਜ਼ਾ 'ਚੋਂ ਚਾਰ ਲੱਖ ਸਤਾਸੀ ਹਜ਼ਾਰ ਭਾਰਤੀ ਸਟੂਡੈਂਟ ਸਨ। ਕੈਨੇਡਾ ਸਰਕਾਰ ਦੀ ਦੋ ਹਜ਼ਾਰ ਬਾਈ ਦੀ ਰਿਪੋਰਟ ਦੇ ਮੁਤਾਬਕ ਇੰਟਰਨੈਸ਼ਨਲ ਸਟੂਡੈਂਟਸ ਨੇ ਇੱਥੋਂ ਦੀ ਅਰਥ ਵਿਵਸਥਾ 'ਚ ਬਾਈ ਅਰਬ ਕੈਨੇਡੀਅਨ ਡਾਲਰ ਦਾ ਯੋਗਦਾਨ ਦਿੱਤਾ ਹੈ। ਇਸ ਤੋਂ ਇਲਾਵਾ ਤਕਰੀਬਨ ਦੋ ਇਸ਼ਾਰੀਆ ਦੋ ਲੱਖ ਨਵੀਆਂ ਨੌਕਰੀਆਂ ਪੈਦਾ ਕੀਤੀਆਂ ਨੇ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਕੈਨੇਡਾ ਸਰਕਾਰ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਲਈ ਵਰਕ ਪਰਮਿਟ ਤੇ ਹੋਰ ਬੈਨ ਲਗਾਉਣ ਦੀ ਯੋਜਨਾ ਬਣਾ ਰਹੀ ਹੈ। ਇਸ ਤੋਂ ਇਲਾਵਾ ਸ਼ਰਨ ਦੇ ਦਾਅਵਿਆਂ ਦੀ ਵੱਧਦੀ ਤਾਦਾਦ ਨੂੰ ਰੋਕਣ ਲਈ ਟੂਰਿਸਟ ਵੀਜ਼ਾ ਜਾਰੀ ਕਰਨ ਤੋਂ ਪਹਿਲਾਂ ਹੋਰ ਸਖਤੀ ਤੇ ਜਾਂਚ ਕੀਤੀ ਜਾਏਗੀ। ਬਾਕੀ ਤੁਸੀਂ ਕੈਨੇਡਾ ਸਰਕਾਰ ਦੇ ਇਹਨਾਂ ਫੈਸਲਿਆਂ ਤੇ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.